ਹਾਂਜੀ, ਮੈਂ ਔਰਗੈਨਿਕ ਖੇਤੀ ਨੂੰ ਕਰਦੇ ਨੂੰ ਮੈਨੂੰ 10 ਸਾਲ ਹੋ ਗਏ ਆ ਤੇ ਪਹਿਲਾਂ ਮੈਂ ਆਰਡਰਾਂ ਜੋ ਕਰਦਾ ਸੀਗਾ ਤੇ ਲੇਕਿਨ ਜੋ ਔਰਗੈਨਿਕ ਖੇਤੀ ਹੈ, ਇਹਦੇ ਵਿੱਚ ਬੜਾ ਸਵਾਦ ਹੈ। ਫਸਲ ਨੂੰ ਜਿਹੜੀ ਕਣਕ ਆ, ਉਹ ਵੀ ਅੱਛੀ ਹੈ, ਬਾਕੀ ਸਾਰੀ ਹੀ ਫਸਲ ਆ, ਔਰਗੈਨਿਕ ਦਾ ਆਪਣਾ ਹੀ ਮਜ਼ਾ ਹੈ, ਉਹ ਕਰਕੇ ਮੈਨੂੰ ਸਕੂਨ ਹੈ। ਨਹੀਂ, ਕੀਟਨਾਸ਼ਕ ਕੋਈ ਨਹੀਂ ਪਾਉਂਦੇ, ਨਾ ਕੋਈ ਡਾਇਆ ਪਾਉਂਦੇ ਆ, ਨਾ ਕੋਈ ਉਹ, ਅਸੀਂ ਕੁਛ ਨਹੀਂ ਪਾਉਂਦੇ ਹੈਗੇ। ਜਿਹੜੀ ਵੀ ਪਾਉਂਦੇ ਆ ਅਸੀਂ, ਉਹ ਸਾਨੂੰ ਪੰਜਾਬ ਐਗਰੋ ਦਿੰਦੀ ਆ ਵਾਇਆ ਸੈਂਟਰ ਗੌਰਮੈਂਟ। ਮੈਂ ਹਰ ਕਿਸਾਨ ਨੂੰ, ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੇ ਵੱਧ ਔਰਗੈਨਿਕ ਵੱਲ ਆਓ ਤੇ ਔਰਗੈਨਿਕ ਤੁਸੀਂ ਆਪਣਾ ਵਰਮੀ ਕੰਪੋਸਟ ਖਾਦ ਪਾਓ। ਸਰ, ਮੈਂ ਮਤਲਬ ਮੈਂ ਮੈਸੇਜ ਦੇ ਰਿਹਾ ਵੀ ਬਹੁਤ ਹੀ ਅੱਛੀ ਖਾਦ ਹੈ, ਬਹੁਤ ਅੱਛੀ ਕਣਕ ਆ, ਇਸ ਦੇ ਵੱਲ ਵੱਧ ਤੇ ਵੱਧ ਕਿਸਾਨ ਭਰਾ ਜੁੜਨ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸੁੱਚਾ ਸਿੰਘ ਪਾਬਲਾ।
ਸਰ, ਤੁਹਾਡੇ ਵੱਲੋਂ ਔਰਗੈਨਿਕ ਖੇਤੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਔਰਗੈਨਿਕ ਖੇਤੀ ਨੂੰ ਕਰਦੇ ਨੂੰ ਮੈਨੂੰ 10 ਸਾਲ ਹੋ ਗਏ ਆ ਤੇ ਪਹਿਲਾਂ ਮੈਂ ਆਰਡਰਾਂ ਜੋ ਕਰਦਾ ਸੀਗਾ ਤੇ ਲੇਕਿਨ ਜੋ ਔਰਗੈਨਿਕ ਖੇਤੀ ਹੈ, ਇਹਦੇ ਵਿੱਚ ਬੜਾ ਸਵਾਦ ਹੈ। ਫਸਲ ਨੂੰ ਜਿਹੜੀ ਕਣਕ ਆ, ਉਹ ਵੀ ਅੱਛੀ ਹੈ, ਬਾਕੀ ਸਾਰੀ ਹੀ ਫਸਲ ਆ, ਔਰਗੈਨਿਕ ਦਾ ਆਪਣਾ ਹੀ ਮਜ਼ਾ ਹੈ, ਉਹ ਕਰਕੇ ਮੈਨੂੰ ਸਕੂਨ ਹੈ।
ਕਿੰਨੇ ਕਿੱਲੇ ਦੀ ਖੇਤੀ ਤੁਸੀਂ ਔਰਗੈਨਿਕ ਕਰ ਰਹੇ ਹੋ?
ਦੇਖੋ ਜੀ, ਮੈਂ ਇਹਦੇ ਵਿੱਚ ਕਿਹਾ 27 ਕਿੱਲਿਆਂ ਦੀ ਮੈਂ ਔਰਗੈਨਿਕ ਖੇਤੀ ਕਰਦਾ।
ਕੋਈ ਝਾੜ ਦਾ ਵੀ ਫਰਕ ਪੈਂਦਾ ਹੈ?
ਹਾਂਜੀ, ਇਹਦਾ ਝਾੜ ਦਾ ਫਰਕ ਹੈਗਾ। ਉਹ ਦੂਈ ਤਾਂ ਨਿਕਲ ਆਉਂਦੀ 20-22 ਕੁਇੰਟਲ, ਇਹ ਨਿਕਲਦੀ ਆ 13-14। ਝਾੜ ਦਾ ਬਹੁਤ ਫਰਕ ਆ।
ਕੋਈ ਰੇਟ ਦਾ ਵੀ ਫਰਕ ਹੈਗਾ ਜੀ ਇਹਦਾ ਕੋਈ?
ਹਾਂਜੀ, ਰੇਟ ਦਾ ਫਰਕ ਹੈ ਜੀ। ਤੇ ਅਸੀਂ ਤਕਰੀਬਨ 3500 ਰੁਪਏ ਉਰੇ ਦਿੰਦੇ ਆ, ਚੰਡੀਗੜ੍ਹ ਤਾਂ 4000 ਵੀ ਦੇ ਦਿੰਦੇ ਆ, ਕਿਉਂਕਿ ਇਹਦੇ ਪਰ ਖਰਚ, ਝਾੜ ਘੱਟ ਆ, ਖਰਚਾ ਜ਼ਿਆਦਾ।
ਜਿਹੜੀਆਂ ਖਾਦਾਂ ਇਹ 'ਚ ਪਾਈਆਂ ਜਾਂਦੀਆਂ, ਤੁਸੀਂ ਆਪ ਤਿਆਰ ਕਰਦੇ ਹੋ ਕਿ ਕਿਤੇ ਬਾਹਰੋਂ ਮੰਗਾਉਂਦੇ ਹੋ ਜੀ?
ਨਹੀਂ, ਆਮ ਤੌਰ ਤੇ ਜੀ ਆਪਣੀਆਂ ਆਪ ਤਿਆਰ ਕਰਦੇ, ਕੁਝ ਸਾਨੂੰ ਪੰਜਾਬ ਐਗਰੋ ਵੀ ਦਿੰਦੀ ਆ।
ਕਿਸੇ ਕੰਪਨੀ ਨਾਲ ਵੀ ਤੁਹਾਡਾ ਸਮਝੌਤਾ ਹੈ ਜੀ?
ਕੰਪਨੀ ਨਾਲ ਤਾਂ ਨਹੀਂ, ਆਪਣਾ ਪੰਜਾਬ ਐਗਰੋ ਨਾਲ ਹੀ ਆ ਸਮਝੌਤਾ ਜੋ ਹੈਗਾ।
ਜਿਹੜੀਆਂ ਖਾਦਾਂ ਤੁਸੀਂ ਆਪ ਤਿਆਰ ਕਰਦੇ ਹੋ, ਇਸ ਤੋਂ ਇਲਾਵਾ ਕੋਈ ਹੋਰ ਵੀ ਦਵਾਈਆਂ ਪਾਈਆਂ ਜਾਂਦੀਆਂ ਜੀ?
ਦਵਾਈਆਂ ਉਹੀ ਦਿੰਦੀ ਜੀ, ਪੰਜਾਬ ਐਗਰੋ ਵਾਲੇ ਦਿੰਦੇ ਸੈਂਟਰ ਵੱਲੋਂ।
ਵੀ ਇਸ ਟਾਈਮ ਐਤਕੀ ਕਿੰਨਾ ਝਾੜ ਨਿਕਲਿਆ ਜੀ ਤੁਹਾਡਾ ਤਕਰੀਬਨ, ਜਿਹੜੇ ਤੁਸੀਂ 27-28 ਕਿੱਲੇ ਕੀਤੇ ਆ?
ਹਾਂ, ਉਹੀ ਨਿਕਲਿਆ ਜੀ 15 ਕੁ ਦੇ, ਔਸਤਨ 15 ਨਿਕਲਿਆ।
ਤੇ ਜਿਹੜੀ ਕਣਕ ਤੁਹਾਡੀ ਤੁਸੀਂ ਮੰਡੀ ਵੇਚ ਕੇ ਆਉਂਦੇ ਹੋ ਜਿਹੜੀ ਇਹ ਕਿ ਤੁਹਾਡੇ ਕੋਲ ਕੋਈ ਘਰੇ ਵੀ ਲੈ ਕੇ ਜਾਂਦੇ ਆ?
ਨਹੀਂ ਜਨਾਬ, ਸਾਡੀ ਜਿਹੜੀ ਆ ਕਿ 80% ਤਾਂ ਸਾਡੀ ਉਰੇ ਹੀ ਵਿਕ ਗਈ।
ਇਸ ਤੋਂ ਇਲਾਵਾ ਕੋਈ ਹੋਰ ਵੀ ਖੇਤੀ ਕੀਤੀ ਜਾਂਦੀ ਹੈ ਵੀ ਆਰਗੈਨਿਕ?
ਖੇਤੀ ਤਾਂ ਸਾਰੀ ਆਰਗੈਨਿਕ ਹੋਈ ਆਪਣੀ, ਪਾਪੂਲਰ ਵੀ ਆਰਗੈਨਿਕ ਵਿੱਚ ਹੀ ਆਉਂਦੇ ਜੇ, ਅਸੀਂ ਜ਼ਮੀਨ 'ਚ ਪਾਉਣਾ ਹੀ ਕੁਛ ਨਹੀਂ ਹੈਗਾ, ਸਾਰੀ ਖੇਤੀ ਆਰਗੈਨਿਕ ਹੋ ਗਈ ਆ, ਕਿਉਂਕਿ ਸਾਡੇ ਦੋ ਯੂਨਿਟ ਲੱਗੇ ਹੋਏ ਵਰਮੀ ਕੰਪੋਸਟ ਦੇ।
ਜਿਸ ਤਰ੍ਹਾਂ ਦੇਖਿਆ ਵੀ ਤੁਹਾਡੇ ਖੇਤਾਂ ਦੇ ਵਿੱਚ ਪਪੂਲਰ ਵੀ ਲੱਗੇ ਹੋਏ ਨੇ, ਪਪੂਲਰਾਂ ਨਾਲ ਕੋਈ ਝਾੜ ਦਾ ਕੋਈ ਫਰਕ ਪੈਂਦਾ ਹੈ ਜਾਂ ਕੋਈ ਘੱਟ ਵੱਧ ਕੋਈ?
ਨਹੀਂ, ਪੈਂਦਾ ਫਰਕ, ਪਪੂਲਰ ਨਾਲ ਫਰਕ ਜ਼ਰੂਰ ਪੈਂਦਾ, ਕਿਉਂਕਿ ਇੱਕ ਤਾਂ ਉਹਦੀ 2-2 ਫੁੱਟ ਜਗ੍ਹਾ ਘੇਰੇ ਹੀ, ਪਹਿਲਾਂ ਤਾਂ ਕਿੰਨਾ ਹੋ ਗਿਆ ਕਿੱਲੇ ਦਾ, ਕਿੰਨੇ ਫੁੱਟ ਘਟ ਗਈ ਆ, ਉਸ ਤੋਂ ਇਲਾਵਾ ਛੌਰਾ ਵੀ ਕਰ ਦਿੰਦੇ ਆ, ਫਰਕ ਪੈਂਦਾ।
ਕੋਈ ਇੱਥੇ ਤੁਸੀਂ ਜਿੱਦਾਂ ਆਰਗੈਨਿਕ ਖਾਦ ਤੇ ਪਾਈ ਰਹੇ ਹੋ, ਇਸ ਤੋਂ ਇਲਾਵਾ ਕੋਈ ਦਵਾਈਆਂ ਦਵੂਈਆਂ ਜਾਂ ਕੋਈ ਹੋਰ ਕੀਟਨਾਸ਼ਕ ਦਵਾਈਆਂ ਤਾਂ ਨਹੀਂ ਪਾਉਂਦੀਆਂ ਪਾਈਆਂ?
ਨਹੀਂ, ਕੀਟਨਾਸ਼ਕ ਕੋਈ ਨਹੀਂ ਪਾਉਂਦੇ, ਨਾ ਕੋਈ ਡਾਇਆ ਪਾਉਂਦੇ ਆ, ਨਾ ਕੋਈ ਉਹ, ਅਸੀਂ ਕੁਛ ਨਹੀਂ ਪਾਉਂਦੇ ਹੈਗੇ। ਜਿਹੜੀ ਵੀ ਪਾਉਂਦੇ ਆ ਅਸੀਂ, ਉਹ ਸਾਨੂੰ ਪੰਜਾਬ ਐਗਰੋ ਦਿੰਦੀ ਆ ਵਾਇਆ ਸੈਂਟਰ ਗਵਰਨਮੈਂਟ।
ਜਿਹੜੀ ਖਾਦ ਬਣਾਈ ਜਾਂਦੀ ਆਰਗੈਨਿਕ ਖਾਦ, ਕਿਹੜੀ ਖਾਦ ਪਾਈ ਜਾਂਦੀ ਹੈ ਤੁਹਾਡੇ ਵੱਲੋਂ?
ਅਸੀਂ ਵਰਮੀ ਕੰਪੋਸਟ ਪਾਉਂਦੇ ਦੱਬ ਕੇ।
ਇਹ ਤੁਹਾਡੇ ਵੱਲੋਂ ਆਪ ਬਣਾਈ ਜਾਂਦੀ ਹੈ?
ਸਾਰੀ ਆਪ ਬਣਦੀ ਆ। ਇੱਥੇ ਤੱਕ ਕਿ ਮੇਰੇ ਤਾਂ ਸੇਲ ਬਹੁਤ ਆ, ਮਿਲਟਰੀ ਤੱਕ ਜਾਂਦੀ।
ਤੁਹਾਡੇ ਵੱਲੋਂ ਆਰਗੈਨਿਕ ਜਿਹੜੀ ਖਾਦ ਬਣਾਈ ਜਾਂਦੀ ਹੈ, ਉਹ ਵੇਚੀ ਵੀ ਜਾਂਦੀ ਹੈ?
ਹਾਂ, ਜ਼ਿਆਦਾ ਵਿਕਦੀ ਹੋ ਜੇ, ਇੰਨੀ ਥੋੜੀ ਪਾ ਲਾਂਗੇ ਅਸੀਂ, ਤਾਂ ਬੜਾ ਯੂਨਿਟ ਹੈ।
ਡੰਗਰ ਡੁੰਗਰ ਵੀ ਜਿਹੜੇ ਰੱਖੇ ਹੋਏ ਆ ਕੋਈ ਤੁਸੀਂ ਜਿਹੜੇ ਵੀ ਤੁਹਾਡੇ ਕੋਲ ਖਾਦ ਤਿਆਰ ਕੀਤੀ ਜਾਂਦੀ ਹੈ?
ਡੰਗਰ ਹੈਗੇ ਸੀ ਜੀ ਮੇਰੇ ਕੋਲ, 50-60 ਡੰਗਰ ਸੀਗੇ, ਲੇਕਿਨ ਇਸ ਟਾਈਮ ਡੰਗਰ ਨਹੀਂ ਹੈਗੇ, ਕਿਉਂਕਿ ਡੰਗਰਾਂ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਜ਼ਿਆਦਾ ਹੈ, ਨੌਕਰਾਂ ਦੀ ਵੀ ਹੈਗੀ ਆ ਤੇ ਦੂਜੀ ਸੰਭਾਲ ਸੰਭਾਲ ਦੀ ਜ਼ਿਆਦਾ ਪ੍ਰੋਬਲਮ ਆ, ਇਸ ਕਰਕੇ ਮੈਂ ਗੋਹਾ ਕੰਟਰੈਕਟ ਕਰਿਆ ਵਾ, ਗੋਬਰ ਮੈਂ ਮੁੱਲ ਲੈਂਦਾ।
ਜਿਹੜੇ ਕਿਸਾਨ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਦੇ ਨੇ, ਉਹ ਕੀ ਕਿਸਾਨਾਂ ਨੂੰ ਕੀ ਮੈਸੇਜ ਦੇਣਾ?
ਕਿਸਾਨਾਂ ਨੂੰ ਇਹੀ ਮੈਸੇਜ ਹੈ ਜੀ ਵੀ ਦੇਖੋ, ਹਰ ਕੋਈ ਬੰਦਾ ਮਤਲਬ ਆਪਣੀ ਆਪਣੀ ਸੋਚ ਆ। ਅੱਜ ਕੱਲ੍ਹ ਲੋਕੀ ਕੰਮ ਕਰਕੇ ਰਾਜੀ ਨਹੀਂ ਹੈਗੇ, ਕਿਉਂਕਿ ਕੰਮ ਬਹੁਤ ਕਰਨਾ ਪੈਂਦਾ ਇਹਦੇ ਚ। ਦੂਆ ਅਗਲਾ ਕਹਿੰਦਾ ਵੀ ਚਲੋ ਮਾਰੋ ਚੱਕ ਕੇ ਦਵਾਈ ਪਾਸੇ, ਇਹਦੇ ਚ ਬਹੁਤ ਦੇਖਭਾਲ ਕਰਨੀ ਪੈਂਦੀ ਹੈ। ਮੈਂ ਤਾਂ ਇਹੀ ਕਹੂੰਗਾ ਵੀ ਜਿੰਨਾ ਵੀ ਇਹਨਾਂ ਚੀਜ਼ਾਂ ਤੇ ਬਚਿਆ ਜਾਵੇ, ਦਵਾਈਆਂ ਤੇ, ਚੰਗੀ ਗੱਲ ਆ, ਸਿਹਤ ਵਾਸਤੇ ਵੀ ਚੰਗੀ ਆ, ਆਮ ਜਨਤਾ ਨੂੰ ਵੀ ਇਹਦੇ ਨਾਲ ਫਾਇਦਾ ਹੁੰਦਾ, ਸਿਹਤ ਨੂੰ ਬੜਾ ਫਾਇਦਾ। ਆਰਗੈਨਿਕ ਵੱਲ ਆਉਣਾ ਚਾਹੀਦਾ।
ਇਹ ਆਰਗੈਨਿਕ ਤੁਸੀਂ ਖੇਤੀ ਕਰ ਰਹੇ ਹੋ, ਉਹ ਜਿਹੜੀ ਕਣਕ ਆ, ਉਹਦੇ ਕੋਈ ਖਾਣ ਦਾ ਕੋਈ ਸਵਾਦ ਦਾ ਫਰਕ ਵੀ ਹੈ?
ਬਿਲਕੁਲ ਸਵਾਦ ਦਾ ਫਰਕ ਆ ਜੀ, ਬਿਲਕੁਲ ਫਰਕ ਆ। ਸਰੀਰ ਨੂੰ ਬਿਮਾਰੀਆਂ ਲੱਗਣੀਆਂ ਘਟ ਜਾਂਦੀਆਂ।
ਜੇ ਕਿਸੇ ਕਿਸਾਨ ਨੇ ਤੁਹਾਡੇ ਕੋਲ ਆਰਗੈਨਿਕ ਖਾਦ ਜਾਂ ਆਰਗੈਨਿਕ ਕਣਕ ਖਰੀਦਣੀ ਹੋਏ, ਕਿੱਥੇ ਕੀ ਸੰਪਰਕ ਨੰਬਰ ਹੈ ਜੀ ਤੁਹਾਡਾ?
ਦੇਖੋ ਜੀ, ਅਗਰ ਕਿਸੇ ਨੇ ਖਾਦ ਲੈਣੀ ਆ, ਖਾਦ ਵੀ ਹਰ ਟਾਈਮ ਹਾਜ਼ਰ ਆ। ਅਗਰ ਕਣਕ ਲੈਣੀ ਆ ਆਰਗੈਨਿਕ, ਉਹ ਵੀ ਹਾਜ਼ਰ ਆ। ਮੇਰਾ ਨੰਬਰ ਹੈਗਾ 9915106398।
ਹਰ ਟਾਈਮ ਮਤਲਬ ਕਿ ਫਾਰਮ ਤੇ ਇਹ ਹਾਜ਼ਰ ਆ। ਦੋਨੇ ਚੀਜ਼ਾਂ ਹਾਈ ਲੈਵਲ ਤੇ ਆ ਖਾਦ ਔਰ ਵੈਰੀ ਗੁੱਡ ਕੁਆਲਿਟੀ ਆ, ਇਹੀ ਜਿਹੀ ਕੁਆਲਿਟੀ ਇੰਡੀਆ 'ਚ ਨਹੀਂ ਹੈ। ਮੈਂ ਹਰ ਕਿਸਾਨ ਨੂੰ, ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੇ ਵੱਧ ਔਰਗੈਨਿਕ ਵੱਲ ਆਓ ਤੇ ਔਰਗੈਨਿਕ ਤੁਸੀਂ ਆਪਣਾ ਵਰਮੀ ਕੰਪੋਸਟ ਖਾਦ ਪਾਓ। ਸਰ ਨੂੰ ਮਤਲਬ ਮੈਂ ਮੈਸੇਜ ਦੇ ਰਿਹਾ ਵੀ ਬਹੁਤ ਹੀ ਅੱਛੀ ਖਾਦ ਹੈ, ਬਹੁਤ ਅੱਛੀ ਕਣਕ ਆ, ਇਸ ਦੇ ਵੱਲ ਵੱਧ ਤੇ ਵੱਧ ਕਿਸਾਨ ਭਰਾ ਜੁੜਨ ਔਰ ਕਰਨ ਇਹ ਕੰਮ।